ਸਤਿ ਸ਼੍ਰੀ ਅਕਾਲ। ਤਿੰਨ ਤਰੀਕ ਤੇ ਦੁਪਹਿਰ ਦਾ ਇੱਕ ਵਜੇ ਸੰਜੀਵ ਅਰੋੜਾ ਦਾ ਮੰਤਰੀ ਬਣਨਾ ਤੈਅ ਹੈ। ਖੈਰ, ਇਸ ਚੀਜ਼ ਨੂੰ ਲੈ ਕੇ ਕੋਈ ਖਾਸ ਵੱਡੀ ਗੱਲ ਨਹੀਂ, ਕਿਉਂਕਿ ਮੁੱਖ ਮੰਤਰੀ ਭਗਵੰਤ ਮਾਨ ਨੇ ਪਹਿਲਾਂ ਹੀ ਸਪਸ਼ਟ ਕਰਤਾ ਸੀ ਵੀ ਲੁਧਿਆਣਾ ਜਿਮਨੀ ਚੋਣ ਜਿੱਤਾਂਗੇ ਤਾਂ ਸੰਜੀਵ ਅਰੋੜਾ ਨੂੰ ਮੰਤਰੀ ਬਣਾਵਾਂਗੇ। ਪਰ ਹੋਰਾਂ ਲਈ ਕਹਿ ਸਕਦੇ ਹਾਂ ਵੀ ਰਾਤ ਬਹੁਤ ਔਖੀ ਹੈ ਤੇ ਉਸ ਤੋਂ ਬਾਅਦ ਦੁਪਹਿਰ ਤੱਕ ਜਦੋਂ ਤੱਕ ਮੰਤਰੀ ਬਣਨ ਵਾਲਾ ਪ੍ਰੋਗਰਾਮ ਖਤਮ ਨਹੀਂ ਹੋ ਜਾਂਦਾ। ਇਹ ਇਸ ਕਰਕੇ ਕਿਉਂਕਿ ਇੱਕ ਤਾਂ ਜਿਮਨੀ ਚੋਣ ਤੋਂ ਪਹਿਲਾਂ ਚੱਲਿਆ ਸੀਗਾ, ਜੇ ਕਹੀਏ ਕਿ ਦੌਰ, ਜਦੋਂ ਇਹ ਵੀ ਕਹਿਤਾ ਸੀ ਵੀ ਚਰਚਾਵਾਂ ਚੱਲੀਆਂ ਕਿ ਜੀ ਕਈ ਮੰਤਰੀਆਂ ਤੋਂ ਅਸਤੀਫੇ ਲੈ ਕੇ ਰੱਖ ਲਏ ਨੇ, ਬਹੁਤ ਜਲਦੀ ਵੱਡਾ ਫੇਰ ਬਦਲ ਹੋ ਜੂ, ਚਾਰ ਲੋਕਾਂ ਨੂੰ ਥਾਂ ਮਿਲ ਜੂ। ਪਰ ਉਦੋਂ ਬਾਅਦ ਚ ਜਿਮਨੀ ਚੋਣ ਆ ਗਈ ਤੇ ਕੋਈ ਅਜਿਹੀ ਚਰਚਾ ਦੁਬਾਰੇ ਹੋਈ ਨਹੀਂ। ਜਾਂ ਕਹੀਏ ਕਿ ਹੋ ਸਕਦਾ ਵੀ ਉਹਨਾਂ ਮਿਨਿਸਟਰਸ ਨੇ ਜਾਂ ਲੀਡਰਸ ਨੇ ਆਪਦੀ ਪਰਫਾਰਮੈਂਸ ਚੰਗੀ ਦਿਖਾਈ, ਉੱਥੇ ਕੰਮ ਵਧੀਆ ਕਰਿਆ, ਡਟ ਕੇ ਮਿਹਨਤ ਕਰੀ, ਜਿਮਨੀ ਚੋਣ ਜਿੱਤ ਵੀ ਲਈ, ਤੇ ਇਹ ਚੀਜ਼ਾਂ ਵਿੱਚ ਹੀ ਖਤਮ ਹੋ ਗਈਆਂ ਸੀਗੀਆਂ। ਦੁਬਾਰੇ ਫੇਰ ਇੱਕ ਦੌਰ ਚੱਲਿਆ, ਦੁਬਾਰੇ ਉਸ ਦੌਰ ਦੇ ਵਿੱਚ ਹਾਲਾਂਕਿ ਓਡੀ ਵੱਡੀ ਹਾਈਪ ਨਹੀਂ ਫੜੀ। ਇੱਕ ਤਾਂ ਹਰ ਵਾਰੀ ਚਰਚਾ ਇਹ ਹੁੰਦੀ ਹੈ ਵੀ ਸਪੀਕਰ ਸਾਹਿਬ ਨੂੰ ਮੰਤਰੀ ਬਣਾਉਣਾ ਜੀ, ਸਪੀਕਰ ਉਹਨੂੰ ਬਣਾਉਣਾ ਜਿਹੜੇ ਪਿਛਲੀ ਵਾਰੀ ਮੰਤਰੀ ਰਹਿ ਕੇ ਗਏ ਨੇ। ਹੁਣ ਦੁਬਾਰੇ ਜੇ ਕਹੀਏ ਕਿ ਇਸ ਚੀਜ਼ ਦਾ ਪਤਾ ਨਹੀਂ ਹਜੇ ਸਪਸ਼ਟ ਨਹੀਂ, ਪਰ ਸੂਤਰਾਂ ਦੇ ਹਵਾਲੇ ਤੋਂ ਪਤਾ ਇਹ ਲੱਗਦਾ ਵੀ ਇੱਕੋ ਹੀ ਜਣਾ ਸਹੁੰ ਚੁੱਕੂਗਾ, ਉਹਦੇ ਨਾਲ ਹੋਰ ਕੋਈ ਸਹੁੰ ਨਹੀਂਗਾ ਚੱਕ ਚੁੱਕ ਰਿਹਾ ਹੈਗਾ। ਪਰ ਇਹ ਨਾਲ ਇਹ ਵੀ ਬੜੀ ਇੱਕ ਜੇ ਕਹੀਏ ਕਿ ਹੈਰਾਨੀ ਵਾਲੀ ਗੱਲ ਹੈ ਜਿਹੜੀ ਸੂਤਰਾਂ ਦੇ ਹਵਾਲੇ ਤੋਂ ਪਤਾ ਲੱਗਦੀ ਹੈ ਕਿ ਅੱਜ ਦੀ ਰਾਤ, ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਕਈ ਮੰਤਰੀਆਂ ਵਾਸਤੇ ਤਾਂ ਬੜਾ ਔਖਾ ਜਿਹਾ ਲੱਗ ਰਿਹਾ ਉਹਨਾਂ ਨੂੰ ਵੀ ਕਿਤੇ ਕੁਰਸੀ ਨਾ ਚੱਲ ਜੇ। ਤਾਂ ਜਿਹੜੇ ਡਿਪਾਰਟਮੈਂਟਾਂ ਦੇ ਪਿੱਛੇ ਅੱਗੇ ਮੰਤਰੀ ਉਲਝਦੇ, ਨਾਰਾਜ਼ ਹੋ ਜਾਂਦੇ ਸੀ, ਰੁੱਸ ਜਾਂਦੇ ਸੀਗੇ ਪਾਰਟੀਆਂ ਤੋਂ ਕਿ ਡਿਪਾਰਟਮੈਂਟ ਨਾ ਮੇਰਾ ਬਦਲਿਆ ਜਾਵੇ, ਮੈਨੂੰ ਆਹ ਡਿਪਾਰਟਮੈਂਟ ਚਾਹੀਦਾ, ਕੋਈ ਕਹਿੰਦਾ ਸੀ ਮੈਨੂੰ ਆਹ ਚਾਹੀਦਾ, ਉਹਦੇ ਤੇ ਕਹਿੰਦੇ ਸੰਤੁਸ਼ਟੀ ਕਈ ਜ਼ਾਹਰ ਕਰ ਰਹੇ ਨੇ। ਉਹ ਇੱਥੇ ਉਹ ਇਸ ਕਰਕੇ ਕਿਉਂਕਿ ਉਹਨਾਂ ਨੂੰ ਲੱਗਦਾ ਵੀ ਕੁਰਸੀ ਬਚ ਜੇ ਮੰਤਰੀ ਵਾਲੀ, ਡਿਪਾਰਟਮੈਂਟ ਜਿਹੜਾ ਮਰਜ਼ੀ ਹੋਵੇ ਕੋਈ ਫਰਕ ਨਹੀਂ ਪੈਂਦਾ। ਅਜਿਹੀ ਸਥਿਤੀ ਬਣਦੀ ਉਸ ਸਮੇਂ ਦੇ ਦੌਰਾਨ ਹੈ ਜਦੋਂ ਇਹ ਲੱਗਦਾ ਹੁੰਦਾ ਪਤਾ ਕਿ ਆਖਰ ਛੁੱਟੀ ਹੋਣ ਵੇਲੇ ਇੱਕ ਸਮਾਂ ਇੱਕ ਮਿੰਟ ਨਹੀਂ ਗਾ ਲੱਗਣਾ। ਇਹ ਹੁਣ ਕਿਉਂ ਹੈ? ਹਾਲਾਂਕਿ ਜੇ ਦੇਖਿਆ ਜਾਵੇ ਇੱਕ ਪਾਸੋਂ ਚੰਗਾ ਵੀ ਹੈ। ਉਹਦਾ ਕਾਰਨ ਇਹ ਕਿ ਭਗਵੰਤ ਮਾਨ ਦੀ ਸਰਕਾਰ ਨੇ ਇੱਕ ਗੱਲ ਤਾਂ ਸਪਸ਼ਟ ਕਰਤੀ ਵੀ ਜਿੰਨੇ ਜਿਹਦੇ ਕਿਸੇ ਤੇ ਦਾਗ ਲੱਗਿਆ, ਜਿਹੜੇ ਕਿਸੇ ਤੇ ਐਲੀਗੇਸ਼ਨ ਲੱਗੇ, ਜਿਹਦੀ ਛਵੀ ਖਰਾਬ ਹੋਈ, ਚਾਹੇ ਉਹ ਐਮਐਲਏ ਸੀ ਚਾਹੇ ਉਹ ਮੰਤਰੀ ਸੀ, ਨਾ ਪਰਚਾ ਕਰਾਉਣ ਵੇਲੇ ਟਾਈਮ ਲਾਇਆ ਤੇ ਨਾ ਹੀ ਕੁਰਸੀ ਖੋਹਣ ਵੇਲੇ ਟਾਈਮ ਲਾਇਆ। ਇਹਦੇ ਨਾਲ ਸਰਕਾਰ ਦਾ ਇੱਕ ਚਿਹਰਾ ਲੋਕਾਂ ਦੇ ਵਿੱਚ ਇਹ ਜ਼ਰੂਰ ਜਾ ਰਿਹਾ ਹੈ, ਜਾਂ ਕੋਸ਼ਿਸ਼ ਸਰਕਾਰ ਦੀ ਇਹ ਹੈ ਕਿ ਆਖਰ ਸਾਡੇ 'ਚ ਨਾ ਤਾਂ ਭ੍ਰਿਸ਼ਟਾਚਾਰ ਦੀ ਕੋਈ ਜਗ੍ਹਾ ਹੈ, ਨਾ ਹੀ ਦੂਜੇ ਪਾਸੇ ਕਿਸੇ ਤਰ੍ਹਾਂ ਦੇ ਨਾਲ ਪਰਫਾਰਮੈਂਸ ਨੂੰ ਲੈ ਕੇ ਕੋਈ ਕੰਪਰੋਮਾਈਜ਼ ਹੋਊਗਾ। ਪਰ ਫਿਰ ਵੀ ਜੇ ਦੇਖਿਆ ਜਾਵੇ ਤਾਂ ਕੱਲ੍ਹ ਇੱਕ ਵਜੇ ਤੱਕ ਦਾ ਸਮਾਂ ਬੜਾ ਦੁਚਿੱਤੀ ਵਾਲਾ ਹੈ। ਕਈ ਲੋਕ ਅੱਜ ਜੇ ਕਹੀਏ ਕਿ ਰਾਤ ਭਰ ਵੀ ਹੋ ਸਕਦਾ ਕਈਆਂ ਦੀ ਜਾਗ ਕੇ ਨਿਕਲੇ, ਜਾਗ ਕੇ ਨਾ ਨਿਕਲੇ ਤਾਂ ਚਿੰਤਾ 'ਚ ਜ਼ਰੂਰ ਨੇ ਵੀ ਕੁਰਸੀ ਨਾ ਕਿਤੇ ਚੱਲ ਜੇ ਸਵੇਰ ਹੁੰਦੇ ਹੁੰਦੇ, ਕਿਉਂਕਿ ਇਹ ਪਹਿਲਾਂ ਹੋਇਆ। ਇੱਕ ਮੰਤਰੀ ਗਿਆ ਕਿਸੇ ਪ੍ਰੋਗਰਾਮ 'ਚ ਸੀ, ਉੱਥੇ ਉਹਨੂੰ ਪਤਾ ਲੱਗਿਆ, ਚਿੱਠੀ ਜਦੋਂ ਆਈ ਅੰਦਰੂਨੀ ਤੌਰ ਤੇ ਕਿ ਜੀ ਤੁਹਾਡਾ ਮੰਤਰੀ ਪਦ ਗਿਆ, ਹੁਣ ਤੁਸੀਂ ਕੱਲ੍ਹ ਤੱਕ ਮੰਤਰੀ ਨਹੀਂ ਰਹਿਣਾ, ਤਾਂ ਉਹਨਾਂ ਨੇ ਕਹਿੰਦੇ ਇੱਥੇ ਤੱਕ ਕਿਹਾ, ਕਹਿੰਦੇ ਆਹ ਪ੍ਰੋਗਰਾਮ ਤਾਂ ਭੁਗਤਾ ਲਈਏ, ਇਹ ਤੋਂ ਬਾਅਦ ਠੀਕ ਹੈ ਵੀ ਕੋਈ ਪ੍ਰੋਗਰਾਮ 'ਚ ਨਹੀਂ ਜਾਵਾਂਗੇ। ਖੈਰ, ਇਹ ਦੌਰ ਬਣ ਜਾਂਦਾ ਹੈਗਾ, ਹਰ ਇੱਕ ਵਾਸਤੇ ਬੜਾ ਔਖਾ ਹੁੰਦਾ ਇਹ ਸਮਾਂ। ਇੱਕ ਵੱਡੀ ਜ਼ਿੰਮੇਵਾਰੀ ਮਿਲੀ ਹੋਵੇ, ਉਹ ਜਦੋਂ ਖੋਹ ਲਈ ਜਾਵੇ ਜਾਂ ਛੁੱਟ ਜਾਵੇ ਤਾਂ ਉਦੋਂ ਲੋਕਾਂ ਦੇ ਵਿੱਚ ਜਾਣਾ ਬੜਾ ਮੁਸ਼ਕਲ ਹੋ ਜਾਂਦਾ ਸਿਆਸੀ ਤੌਰ ਦੇ ਉੱਤੇ। ਖੈਰ, ਇਹ ਬਦਲਾਅ ਹੋਏ ਨੇ, ਕਿਉਂਕਿ ਪਿਛਲੀਆਂ ਸਰਕਾਰਾਂ ਦੇ ਸਮੇਂ ਇਹ ਵੀ ਦੇਖਿਆ ਵੀ ਇੱਕ ਲੀਡਰ ਕਾਰ 'ਚ ਬੈਠ ਕੇ ਸੀਐਮ ਬਣ ਕੇ ਨਿਕਲਦਾ, ਰਾਜ ਭਵਨ ਜਾਣ ਦੀ ਥਾਵੇਂ ਫਿਰ ਜਦੋਂ ਚੌਂਕ ਤੇ ਗੱਡੀ ਆਉਂਦੀ ਹੈ ਤਾਂ ਉਹ ਗੱਡੀ ਆਪਦੇ ਇੱਕ ਲੀਡਰ ਦੋਸਤ ਦੇ ਘਰ ਮੁੜ ਜਾਂਦੀ ਹੈ, ਗਵਰਨਰ ਹਾਊਸ ਨੂੰ ਨਹੀਂ ਜਾਂਦੀ। ਗਵਰਨਰ ਹਾਊਸ ਉਹ ਗੱਡੀ ਜਾਂਦੀ ਹੈ ਜਿਹਦਾ ਨਾਂ ਨਹੀਂ ਸੀ, ਨਾਂ ਵੀ ਨਹੀਂ ਸੀ ਚੱਲ ਰਿਹਾ। ਅਜਿਹੀਆਂ ਚਮਤਕਾਰ ਕਈ ਵਾਰ ਸਿਆਸੀ ਤੌਰ ਤੇ ਹੋ ਜਾਂਦੇ ਨੇ, ਪਰ ਅੱਜ ਕਹਿ ਸਕਦੇ ਹਾਂ ਕਿ ਜਦੋਂ ਹੁਣ ਸੰਜੀਵ ਅਰੋੜਾ ਨੂੰ ਮੰਤਰੀ ਬਣਾਉਣਾ ਹੈ, ਸਰਕਾਰ ਕੋਲੇ ਜੇ ਨੰਬਰ ਦੀ ਗੱਲ ਕੀਤੀ ਜਾਵੇ ਤਾਂ ਕਿਸੇ ਨੂੰ ਹਟਾ ਕੇ ਮੰਤਰੀ ਬਣਾਉਣ ਦੀ ਲੋੜ ਨਹੀਂ, ਕਿਉਂਕਿ ਸਰਕਾਰ ਲਵੇ ਆਲਰੇਡੀ ਦੋ ਮੰਤਰੀਆਂ ਦੀ ਥਾਂ ਕਹਿੰਦੇ ਲਗਭਗ ਖਾਲੀ ਹੈ। ਇੱਕ ਤਾਂ ਸੰਜੀਵ ਅਰੋੜਾ ਬਣ ਜਾਣਗੇ, ਇੱਕ ਫਿਰ ਵੀ ਰਹਿ ਜੂ। ਨਾਰਾਜ਼ ਜੇ ਕੋਈ ਹੁੰਦਾ ਤਾਂ ਉਹਨੂੰ ਪਲੋਸ ਕੇ ਰੱਖਿਆ ਜਾ ਸਕਦਾ ਕਿ ਜਗ੍ਹਾ ਹੈਗੀ ਆ ਭਾਈ, ਕੋਈ ਨਹੀਂ, ਤੈਨੂੰ ਵੀ ਮੌਕਾ ਮਿਲੂ। ਤੇ ਦੂਜੇ ਪਾਸੇ ਇਹ ਹੈ ਵੀ ਜੇਕਰ ਜਿੰਨਾ ਅਸਲ ਤੌਰ ਤੇ ਡਰ ਉਹਨੂੰ ਲੱਗਦਾ ਹੈ ਕਿ ਜਿਹਦੀ ਪਰਫਾਰਮੈਂਸ ਤੇ ਕਦੇ ਸ਼ੱਕ ਸ਼ੋਭਾ ਹੋਵੇ ਜਾਂ ਜਿਹਤੇ ਐਲੀਗੇਸ਼ਨ ਅਜਿਹੇ ਲੱਗੇ ਹੋਣ, ਹੋਣਾ ਕੀ ਹੈ ਪਤਾ ਨਹੀਂ, ਉਹ ਐਨ ਸਮੇਂ ਤੇ ਪਤਾ ਲੱਗੂ। ਪਰ ਇਹ ਜ਼ਰੂਰ ਕਿਹਾ ਜਾ ਸਕਦਾ ਕਿ ਅੱਜ ਦੀ ਰਾਤ ਕਈਆਂ ਵਾਸਤੇ ਬੜੀ ਮੁਸ਼ਕਲ ਭਰੀ ਨਿਕਲਣ ਵਾਲੀ ਹੈ, ਭਾਵੇਂ ਚੜ੍ਹਦੀ ਸਵੇਰ ਬਹੁਤ ਵਧੀਆ ਹੋਵੇ। ਪਰ ਸਿਆਸੀ ਤੌਰ ਦੇ ਉੱਤੇ ਜਦੋਂ ਇਸ ਤਰ੍ਹਾਂ ਦੀਆਂ ਚਰਚਾਵਾਂ ਸ਼ੁਰੂ ਹੁੰਦੀਆਂ ਨੇ, ਸਭ ਤੋਂ ਵੱਡਾ ਰੋਲ ਮੀਡੀਆ ਦਾ ਹੁੰਦਾ ਕਿ ਜਦੋਂ ਪੱਤਰਕਾਰ ਜੇ ਕਹੀਏ ਕਿਤੋਂ ਵੀ ਕੋਈ ਸੁਗਵਾਹਟ ਪਤਾ ਲੱਗਦੀ ਹੈ ਤੇ ਉਸ ਤੋਂ ਬਾਅਦ ਦੇ ਵਿੱਚ ਉਹ ਮੀਡੀਆ ਅਦਾਰੇ ਫਲੈਸ਼ ਕਰਦੇ ਨੇ, ਤਾਂ ਜ਼ਾਹਿਰ ਜਿਹੀ ਗੱਲ ਹੈ ਚਿੰਤਾ ਬਣ ਵੀ ਜਾਂਦੀ ਹੈ ਤੇ ਆਸੇ-ਪਾਸੇ ਮਾਹੌਲ ਗਰਮਾ ਜਾਂਦਾ ਹੈਗਾ। ਹੁਣ ਤੱਕ ਦੇ ਰਿਕਾਰਡ ਦੇ ਵਿੱਚ ਦੇਖਿਆ ਜਾਵੇ ਤਾਂ ਆਮ ਆਦਮੀ ਪਾਰਟੀ ਨੇ ਜਾਂ ਭਗਵੰਤ ਮਾਨ ਹੋਰਾਂ ਨੇ ਇਹ ਮੈਸੇਜ ਕਲੀਅਰ ਕਰਤਾ, ਕਰਪਸ਼ਨ, ਕਿਸੇ ਤੇ ਕੋਈ ਐਲੀਗੇਸ਼ਨ ਲੱਗੇ ਹੋਣ, ਉਹਨੂੰ ਜਗ੍ਹਾ ਨਹੀਂ ਮਿਲਦੀ। ਇਸ ਕਰਕੇ ਉਹਨਾਂ ਲੋਕਾਂ ਨੂੰ ਜ਼ਿਆਦਾ ਖਤਰਾ ਰਹਿੰਦਾ ਜਿਹੜਾ, ਕਿਉਂਕਿ ਕਈ ਉਹਨਾਂ ਦੀ ਵੀ ਚਰਚਾ ਤੁਹਾਨੂੰ ਦੱਸ ਦਿੰਦਾ, ਜਿਨ੍ਹਾਂ ਨੂੰ ਪਤਾ ਵੀ ਅਸੀਂ ਕੁਛ ਕਰਿਆ ਨਹੀਂ, ਬਿਲਕੁਲ ਬੇਦਾਗ, ਆਪਦਾ ਪਰਫਾਰਮੈਂਸ ਵੀ ਵਧੀਆ, ਉਹਨਾਂ ਦੇ ਕੰਮਕਾਰ ਚੰਗੇ ਚੱਲ ਰਹੇ ਨੇਗੇ, ਯਾਨੀ ਕਿ ਕੰਮਕਾਰ ਠੀਕ ਕਰ ਰਹੇ ਨੇ, ਉਹ ਜ਼ਰੂਰ ਨਿਸ਼ਚਿੰਤ ਨੇ। ਉਹਨਾਂ ਦੇ ਵੀ ਨਾਂ ਜੇ ਕਹੀਏ ਕਿ ਕੁਛ ਕਦੇ ਪਤਾ ਲੱਗੇ ਕਿ ਉਹ ਨਿਸ਼ਚਿੰਤ ਨੇ, ਉਹ ਕਹਿੰਦੇ ਵੀ ਕੁਛ ਵੀ ਹੋਈ ਜਾਵੇ ਸਾਨੂੰ ਫਰਕ ਨਹੀਂ ਪੈਂਦਾ। ਡਰ ਸਿਰਫ ਉਹਨੂੰ ਲੱਗਦਾ ਜਿਹਨੂੰ ਲੱਗਦਾ ਹੁੰਦਾ ਅੰਦਰ ਤੌਰ ਤੇ ਉੱਤੇ ਵੀ ਸਾਥੋਂ ਕਿਤੇ ਨਾ ਕਿਤੇ ਕੋਈ ਗਲਤੀ ਹੋਈ ਹੈ।